ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ Gurudwara Jandsar Sahib ਪਾਤਸ਼ਾਹੀ ਛੇਵੀਂ। ਇਹ ਅਸਥਾਨ ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ ਵਿਖੇ ਹੈ। ਇਸ ਗੁਰੂ ਘਰ ਵਿੱਚ ਇੰਨੀਆਂ ਜ਼ਿਆਦਾ ਸੁੱਖਾਂ ਪੂਰੀਆਂ ਹੁੰਦੀਆਂ ਹਨ ਕਿ ਹਰ ਸਮੇਂ ਪੰਜ ਅਖੰਡ ਪਾਠ ਸਾਹਿਬ ਦੀ ਲੜੀ ਲਗਾਤਾਰ ਚੱਲਦੀ ਰਹਿੰਦੀ ਹੈ। ਜੇਕਰ ਕੋਈ ਗੁਰਸਿੱਖ ਆਪਣੀ ਸੁੱਖ ਪੂਰੀ ਹੋਣ ਤੇ ਪਾਠ ਕਰਵਾਉਣਾ ਚਾਹੁੰਦਾ ਹੈ ਤਾਂ ਉਸ ਦੀ 4 ਸਾਲ ਤੱਕ ਵਾਰੀ ਨਹੀਂ ਆਉਂਦੀ। ਇਸ ਜੰਡ ਦੀ ਕਹਾਣੀ ਵੀ ਬੜੀ ਹੈਰਾਨ ਕਰਨ ਵਾਲੀ ਹੈ। ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਜੰਡ ਉੱਪਰ ਕਿਰਪਾ ਕੀਤੀ। ਕਿਹਾ ਜਾਂਦਾ ਹੈ ਕਿ ਕਿਸੇ ਸਮੇਂ ਇਹ ਜੰਡ ਇੱਕ ਸੁੱਕਾ ਕਿੱਲਾ ਹੁੰਦਾ ਸੀ। ਜਦ ਪਾਤਸ਼ਾਹ ਜੀ ਜੰਗਾਂ ਯੁੱਧਾਂ ਸਮੇਂ ਇਸ ਅਸਥਾਨ ਤੇ ਪਹੁੰਚੇ ਤਾਂ ਗੁਰੂ ਜੀ ਨੇ ਆਪਣੇ ਕਰ ਕਮਲਾਂ ਨਾਲ ਆਪਣਾ ਘੋੜਾ ਇਸ ਕਿੱਲੇ ਨਾਲ ਬੰਨ੍ਹਿਆ, ਤਾਂ ਉਹਨਾਂ ਪਵਿੱਤਰ ਹੱਥਾਂ ਦੇ ਛੂਹਣ ਨਾਲ ਲੱਕੜੀ ਦਾ ਸੁੱਕਾ ਕਿੱਲਾ ਹਰਾ ਹੋ ਗਿਆ। ਉਸ ਤੋਂ ਬਾਅਦ ਸਦੀਆਂ ਬੀਤ ਗਈਆਂ, ਪਰ ਇਹ ਜੰਡ ਦਿਨੋਂ ਦਿਨ ਹੋਰ ਜ਼ਿਆਦਾ ਵਧਦਾ ਫੁੱਲਦਾ ਗਿਆ। ਪੁੱਤਾਂ ਦੀਆਂ ਦਾਤਾਂ ਲੈਣ ਤੋਂ ਬਾਅਦ ਸੰਗਤ ਇਸ ਜੰਡ ਦੇ ਨਾਲ ਨਿੰਮ ਬੰਨ੍ਹ ਕੇ ਜਾਂਦੀ ਹੈ। ਹੋਰ ਇਤਿਹਾਸਿਕ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।